ਹੈਲੋ ਜੀ ਸਤਿ ਸ਼੍ਰੀ ਅਕਾਲ ਜੀ ਮੈਂ ਐਮਨਦੀਪ ਕੌਰ ਪੰਜਾਬੀ ਕੁਕਿੰਗ ਐਂਡ ਪੰਜਾਬੀ ਕਲਚਰ ਨੂੰ ਤੁਹਾਡਾ ਸਵਾਗਤ ਹੈ ਹੋਰ ਸਣਾਓ ਜੀ ਸਾਰਿਆਂ ਦਾ ਕੀ ਹਾਲ ਚੱਲ ਹੈ ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵਗੇ ਜੀ ਠੀਕ ਠਾਕ ਹੋਵਗੇ ਆਪਾਂ ਚੱਲੀਏ ਜੀ ਘੁੰਮੀ ਘੁੰਮੀ ਕਰਨਾ ਤੇ ਨਾਲੇ ਸ਼ੋਪਿੰਗ ਕਰਨਾ ਅੱਜ ਚੱਲੇ ਆਪਾਂ ਪਟਿਆਲੇ ਨੂੰ ਉਦਮ ਸਿੰਘ ਹੈਲੋ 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 ਇੱਥੇ ਬੈਠੇ ਪਾਪਾ ਜੀ ਪਾਪਾ ਜੀ ਹੈਲੋ ਹਾਈ ਕਰ ਦੋ ਸਾਰਿਆਂ ਨੂੰ ਹੈਲੋ ਕਿ ਪੁੱਛ ਲੈ ਸਾਰਿਆਂ ਨੂੰ ਕਿਾ ਹਾਲ ਚਾਲ ਹੈ ਕਿ ਸਾਰਿਆਂ ਦਾ ਕੀ ਹਾਲ ਚਾਲ ਹੈ ਉਦਮ ਸਿੰਘ ਉਦਮ ਸਿੰਘ ਕਹਲੇ ਖੜੋਲੀ ਵਾਲੇ ਜੱਟ ਉਦਮ ਸਿੰਘ ਕਹਲੇ ਖੜੋਲੀ ਵਾਲਾ ਜੱਟ ਅਹ ਅੰਗਰੇਜ਼ ਕਹਵੇਂ ਮੇਰੇ ਪਿੰਡ ਦੇ ਵਿੱਚ ਆ ਕੇ ਪੁੱਛਿਆ ਹਾਂ ਕਭੂ ਜਿੰਨੇ ਕਾ ਹੋਣਾ ਹੈ ਬਈ ਉਹਨੇ ਪਹਾੜ ਦਿਖਰੇ ਕਿਹੜਾ ਹੂੰ ਮੈਨੂੰ ਕੋਈ ਗੁਲਜਾਰ ਸੀ ਦਾ ਫੌਜੀ ਕੋਈ ਹੈ ਹੀ ਨਹੀਂ ਹਾਂ ਕਾ ਇਕ ਹੈ ਉਹ ਮੱਝਰੀ ਦੇ ਵਿੱਚ ਹਾਏ ਕਾ ਨਹੀਂ ਯਾਰ ਉਹਨਾਂ ਦਾ ਜ਼ਮੀਨ ਬਹੁਤ ਮੱਝਰੀ ਦਾ ਥੋੜੀ ਏ ਕਾ ਫੇਰ ਉਹ ਐ ਫੌਜੀ ਖੜੋਲੀ ਵਾਲਾ ਕਾ ਫੇਰ ਉਹ ਪਿੱਗੁਜਰਾ ਦੀ ਮਾੜੀ ਦੇ ਪਿੱਛੇ ਚੱਲਿਆ ਜਾ ਅੱਛਾ ਅਰੇ ਹਾਂ ਕਿ ਕਿਸ ਨੇ ਰੇਲ ਗੇਟ ਲਵਾਇਆ ਵੀਰੇ ਪਿੱਗੁਜਰਾ ਦੀ ਮਾੜੀ ਦੇ ਪਿੱਛੇ ਚੱਲਿਆ ਜਾ ਉੱਥੇ ਹਾਂ ਅਰੇ ਕੋਈ ਨਹੀਂ ਆ ਜਾਂਦਾ ਕਿਉਂ ਭਈ ਸਾਡੇ ਪਿੰਡੇ ਚ ਵੀ ਬਾਰੋ-ਬਾਰੀ ਘਰ ਬਹੁਤ ਪੈ ਗਏ ਪੂਰੇ ਲਾਇਆ ਤੇ ਟਿੱਪਰ ਨੇ ਅਸੀਂ ਦੇ ਮਿਲਾ ਮਿੱਟੀ ਦਾ ਹਾਂ ਨਹੀਂ ਮਿੱਟੀ ਰੋਈ ਰਿਹਾ ਤਾ ਆਪਾਂ ਲਿਆ ਮੰਗੇ ਮਿੱਟੀ ਘਰ ਆ ਲਿਆ ਕੇ ਫਰੀ ਥੇਤ ਚੋਂ ਔਰ ਜਿਹੜਾ ਨਾ ਉੱਚੀ ਡੈੜੀ ਆ ਕਲਰ ਵਾਲੀ ਉੱਟ ਪਾ ਦੀ ਕੱਟੀ ਵਿਚਾਰੀ ਡਰਾਤੀ ਲੋ ਜੀ ਰਾਤ ਦਾ ਮੀਂਹ ਪੈ ਰਿਹਾ ਠੰਡ ਜੀ ਕਰਦੀ ਰੱਬ ਨੇ ਅੰਦਰ ਕਮਰੇ ਚ ਜਾ ਕੇ ਗਰਮੀ ਲੱਗਦੀ ਬਾਹਰ ਠੰਡ ਲੱਗਦੀ ਆ ਇਹ ਤੇੋ ਕਾਮਨਾ ਹੋਵੇ ਰੱਬ ਦਵਾਰੇ ਰਜ਼ਈਆਂ ਕਢਾ ਦੇਵੇ ਹਣ ਕਢਾਊਗਾ ਲੈ ਤੇਰੇ ਮਾ ਕਢਾ ਇਨ ਕਦੇ ਠੀਕ ਹੈ ਹਾ ਜੇ ਵੀ ਬੱਤਲਵਾਈ ਬਹੁਤ ਹੋਈ ਪਈ ਐ ਮੈਨੂੰ ਲੱਗਾ ਚੰਡੀਗੜ੍ਹ ਦੇ ਸਾਈਡ ਤਾਂ ਮੈਨੂੰ ਲੱਗਾ ਚੰਡੀਗੜ੍ਹ ਦੇ ਸਾਈਡ ਤਾਂ ਬਹੁਤ ਮੀਂਹ ਪਿਆ ਉਹਦਰ ਪਹਾੜੀਆਂ ਦਿਖ ਰਿਆਂ ਕਸੌਲੀ ਵਾਲੀਆਂ ਆਪਾਂ ਕਸੌਲੀ ਵਾਲੀ ਪਹਾੜੀਆਂ ਵਾ ਜਾ ਕੇ ਆਈਏ ਮੇਰੇ ਪਰੋਣਾਂ ਦਾ ਕਦੇ ਮੈਨੂੰ ਪਹਾੜੀਆਂ ਮਾ ਵੀ ਲੈ ਕੇ ਜਾਂਦਾ ਕਮਾਣ ਕਣਕਣ ਵੈਸੇ ਆਹ ਪਾਣੀ ਵਧੀਆ ਲੱਗੇ ਆ ਹੁਣ ਜਿਹੜੀ ਆ ਗਿਆ ਮੀਂਹ ਪਹਿਲੇ ਇਹਦੀ ਸਪਰੇਅ ਦਾ ਫਰਕ ਹੈ ਹਾਂ ਸਪਰੇਅ ਦਾ ਵਧੀਆ ਸਪਰੇਅ ਤੇ ਵਧੀਆ ਹੋਰ ਕੰਕ ਨੂੰ ਦੋ ਗੁੱਲਿਆਂ ਕੋ ਗੁੱਲੀ ਢੰਡਾ ਅੱਗੇ ਨੂੰ ਸਪਰੇਅ ਸੁੱਕੀ ਨਾ ਕਰਦਾ ਹਾਂ ਇਹਦੀ ਕੰਪਨੀ ਤੇ ਕੰਪਨੀ ਦਾ ਜਿਹੜਾ ਖਾਣਾ ਇਹਨਾਂ ਨੇ ਸਹੀ ਗੱਲ ਖਾਈ ਲਿਆ ਰਹਿ ਗਿਆ ਗਿਆ ਮੇਰੇ ਪਿਆ ਨੂੰ ਦੇਖ ਲਿਆ ਕੋਈ ਕੀ ਦਿਖੇਦਾ ਕੁਛ ਆਪਣੇ ਪਿਆ ਨੂੰ ਉਰੇ ਖੇਤ ਤੇ ਖੇਤ ਤੇ ਚਾਰੇ ਪਾਸੇ ਖੱਡੀ ਜੂਈ ਦਾ ਫਸਲ ਥੋੜੀ ਹੋਈ ਜੂਰੇ ਖੱਡੀ ਵਿਕੀ ਵੀਦੀ ਵਿਕੀ ਵੀਦੀ ਜਦ ਇੰਨੀ ਹੋਣੀ ਸੀ ਇਹਦੀ ਨੇ ਪਹਿਲਾ ਸਟੋਰ ਜੇ ਬਣ ਲਗੇ ਦਿੱਲੀ ਦੇ ਆਸ-ਪਾਸ ਕਰਮਬੀਰ ਕੀ ਜਮੀਨ ਦੇ ਪਾਸ 15 ਲੱਖਾਂ ਕਿੱਲਾ ਦਾ ਲੋ ਜੀ ਆਪਾਂ ਪਹੁੰਚ ਗਏ ਰਾਜਪਰੇ ਨੀਲਪੁਰ ਇੱਧਰੋਂ ਜਾ ਕੇ ਹੈਗਾ ਨੀਲਪੁਰ ਤੇ ਸਭ ਤੋਂ ਪਹਿਲਾਂ ਆਪਾਂ ਨੇ ਕਰਾਈ ਧੂਏ ਦੀ ਪਰਚੀ ਕਿਉਂਕਿ ਆਪਣੀ ਧੂਏ ਦੀ ਪਰਚੀ ਖਤਮ ਹੋਈ ਹੋਈ ਸੀਗੀ ਐਕਸਪਾਇਰੀ ਡੇਟ ਹੋਈ ਹੋਈ ਸੀਗੀ ਤੇ ਧੂਏ ਦੀ ਪਰਚੀ ਕਰਾ ਕੇ ਹੁਣ ਆਪਾਂ ਚੱਲ ਬੇ ਪਟਿਆਲੇ ਵਾਲਾ ਗੱਡੀ ਦੇ ਟਾਇਰਾਂ 'ਚ ਹਵਾ ਭਰਾ ਕੇ ਅਸੀਂ ਕਰਾਣੀ ਗੱਡੀ ਦੇ ਟਾਇਰ ਚੇਂਜ ਤੇ ਤੁਸੀਂ ਦੱਸੋ ਅਸੀਂ ਕਿਹੜੀ ਕੰਪਨੀ ਦੇ ਟਾਇਰ ਕੋਈ ਕਿਹੜੀ ਕਿਹੋ ਜਿਹੀ ਵਾਣੇ ਵੈਸੇ ਆਪਣਾ ਜਿਹੜੀ ਸਭ ਤੋਂ ਸਸਤੀ ਹੈ ਸਭ ਤੋਂ ਸਸਤੀ ਨਹੀਂ ਜਿਹੜੀ ਸਭ ਤੋਂ ਵਧੀਆ ਹੈ ਠੀਕ ਹੈ ਤੁਸੀਂ ਦੱਸੋ ਵੀ ਕਿਹੜੀ ਕੰਪਨੀ ਸਭ ਤੋਂ ਵਧੀਆ ਹੈ ਚੱਲ ਕੰਮ ਕਰਵੇਂ ਦੇਖ ਜਿੱਦਾਂ ਠਾਈਂ ਬਈ ਦੇਖੀਂ ਕੀ ਕਰੇ ਮਾਪਪਈ ਚਾਰੇ ਟਾਇਰ ਨਵੇਂ ਚਾਰ ਮਹੀਨੇ ਪਿੰਸਰ ਰੁਕਾ ਕੱਟ ਕੇ ਤੋਂ ਪਿੱਛੇ ਕਰਾਉਣਾ ਠੀਕ ਹੈ ਬੱਪੂ ਸਾਡਾ ਕਹਿੰਦਾ ਟਾਇਰ ਮੈਂ ਪਵਾ ਦੂੰਗਾ ਕੀ ਕੇ OK ਜੀ ਹੋਰ ਜੀ ਵੀ ਕਰਾਣੀ ਹੈ ਅਗਸਤ ਦੇ ਵਿੱਚ ਹੋਏਗੀ ਉਹ ਤਾਂ ਇਹ ਬਣ ਗਿਆ ਜੀ ਮੁਕਤ ਚੌਂਕ ਆ ਦੇਖੋ ਉਹੋ ਬਚਾ ਕੇ ਅਦੇ ਉੱਪਰ ਇਹ ਮੋਟਰਸਾਈਕਲ ਕੇ ਸਕੂਟਰੀ ਨਾ ਹੋਇਆ ਕਾਸੀ ਨਾਲ ਉਹ ਸਕੂਟਰੀ ਵੀ ਖੜੀ ਸੀ ਉੱਥੇ ਪਿੱਛੇ ਇੱਕ ਸਕੂਟਰੀ ਢਿੱਡੀ ਹੋਈ ਵੀ ਹੈ ਉੱਪਰ ਕੰਨੇ ਕੋ ਚੱਕੀ ਚੱਕਰੀਂ ਜਨੇ ਨਾ ਗਿਰ ਗਿਆ ਹੁਣ ਗੰਨੇ ਉੱਪਰ ਉਹ ਦੇਖ ਹਾਂ ਇੱਕ ਸਕੂਟਰੀ ਵੀ ਟੇਢੀ ਹੋਈ ਹੋਈ ਹੈ ਕੰਨੇ ਗਿੱਤ ਕਿਰ ਕਲਮਾ ਨਹੀਂ ਠੰਡ ਹੈ ਠੰਡ ਕਰਕੇ ਨਹੀਂ ਆਇਆ ਆਹ ਉਹ ਕਿਹੜੀ ਚੀਜ਼ ਚੱਕਾ ਜੱਟ ਕਾਣਾ ਨਾ ਇਸ ਦਾ ਸਿੱਧੀਆਂ ਗੱਡੀਆਂ ਉਧਰ ਰੁਕਾਂ ਉਸੇ ਤੁਸੀਂ ਵੀ ਤਾਂ ਮਖੋਲ ਕਰਿਆ ਆ ਮਖੋਲ ਕਰਦੇ ਤੁਸੀਂ ਵਿਚਾਰੇ ਨੂੰ ਸ਼ਾਨੇ ਅੰਕਲ ਨੂੰ ਚੱਗ ਜੂਸ ਦਾ ਭਰ ਕਰ ਰੱਖੀ ਉਸਨੇ ਜੂਸ ਦਾ ਚੱਗ ਭਰ ਲਿਆ ਮਾਰੀ ਤੇ ਆ ਰਹੀ ਹੈ 5 ਵਾੜੀਆਂ 5 ਕਿਲੋ ਰਸ ਰੱਖੀ ਪੰਜ ਕਿਲੋ ਘੋੜਾ ਉਸਨੇ ਬਣਾ ਲਿਆ ਦਾ ਬਣਾਇਆ ਨਹੀਂ ਹੈ ਬਣਾਇਆ ਨਹੀਂ ਆ ਰਹੇ ਕਿ ਨੂੰ ਘਰਾਵ ਹੋ ਜੇਗੇ ਹਾਂ ਫੇਰ ਨਾ ਫੇਰ ਬੰਦਾ ਮਾਫਾ ਬਲਾ ਜੀ ਸਵੇਰੇ ਉਰੀ ਆ ਕੇ ਕੋਈ ਕੋਈ ਨੇ ਸਮਝ ਗਿਆ ਤੂੰ ਫੋਨ ਕਰ ਰਿਹਾ ਹਾਂ ਨਹੀਂ ਨਾਲ ਤੁਸੀਂ ਆਏ ਗਏ ਤੇ ਬਈ ਉਹਨੇ ਕੱਟ ਕੇ ਰੱਖਿਆ ਦਾ ਗਲਾਸ ਜੂਸ ਦਾ ਫਿਰ ਉਹ ਸਮਝ ਕੇ ਵੀ ਮਖੌਨ ਕਰ ਰਿਹਾ ਕਹ ਜਾਂ ਰਾਜ ਜਿੱਤੇ ਬਣਾਵਾਂਗਾ ਮੈਂ ਉਹ ਕਹਾਂ ਮੈਂ ਬਣਾ ਲਿਆ ਜਿੰਨੇ ਜਿਹਦੇ ਕੋਈ ਹੋਰ ਗੱਡੀ ਆ ਗਿਆ ਰੁਕੀ ਪੰਜ ਸਵਾਰੀਆਂ ਤੁਸੀ ਭੁੱਲ ਲਗੇ ਤੁਸੀ ਆਪੇ ਦੱਸਿਆ ਤਾਂ ਬਣਾ ਲਿਆ ਤਾਂ ਮੈਂ ਜੇਦੇ ਗੱਡੀ ਕੋਈ ਹੋਰ ਰੁਕ ਗਿਆ ਉਹ ਵੀ ਪੰਜ ਸਵਾਰੀਆਂ ਪਣੀ ਜੁਪੀ ਰਕ ਠੇ ਗੱਡੀ ਦੀ ਕੋਈ ਜੂਸ ਲੱਗ ਗਿਆ ਇਹ ਕਿ ਉਸ ਨੂੰ ਵੀ ਲਗਾਣਾ ਕਿ ਉਸ ਨੂੰ ਗਲੋ ਆਲੰਕਾਰਿਤ ਬੜਾ ਟੈਲੀ ਕੋ ਕਰਾ ਤੰਕੀਆ ਹਮਾਰੇ ਖਾਤੇ ਮੇਂ ਪੈਸੇ ਢਾਲ ਲੈ C'est parti, <laughs> <laughs> ਦੇ ਅੰਦਰ ਵੀ ਖੇਤ ਮੈਂ ਤੇਰੇ ਘੇਤ ਵੀ ਦੱਸਦੇ ਨਿੱਕੀ ਜਿਹੀ ਖੇਤ ਦੇ ਰਹੇ ਇਹ ਇਹ ਟੀਟੀ ਕੀ ਬੋਲ ਰਿਹਾ ਵਿਚਕ ਇਹ ਪੱਕ ਉਹ ਕਰਾਇ ਉਹ ਉਲਟੇ ਹਾਂ ਫਿਰ ਬੋਲਾਂਗੇ ਛੇ ਦਿਨ ਪਹਿਲੀ ਵਾਰ ਸੁਣੇ ਲਾਲੀ ਇੱਕ ਬੋਰੀ ਨਾ ਕਿਤੇ ਅੰਗੂਰਾਂ ਦੇ ਵਿੱਚ ਕੀ ਦੇਖੋਗੇ ਨਾ ਬੀਜ ਨਾ ਮਿਕਰ ਕੇ ਉਹ ਵੀ ਘਾਲ ਲੂ ਤਦ ਕਿ ਨਿਕਲ ਲੈਣਗੇ ਦੋ ਬਿੱਗੇ ਨਿਕਲੇਗੇ ਜਿਸ ਤਰ੍ਹਾਂ ਆਪਾਂ ਨੇ ਅੱਜ ਇੱਕ ਕਿਆਰਾ ਲਾਇਆ ਦਾ ਚਾਰ ਬੁਰੀ ਨਿਕਲੀ ਸ਼ਹਿਰ ਨੂੰ ਜਿਆਦਾ ਕਈ ਵਾਰ ਸੁਣਿਆ ਆੰਦੂ ਆਵਾ ਕੋਈ ਚੀਜ਼ ਨਹੀਂ ਬਿੱਚੀ ਦਿਲਾ ਇਹ ਬੰਡ ਕਰੀਏ ਕਿਉਂ ਬੋਤਾਂ ਨਹੀਂ ਕਿਹੜਾ ਚੌਕ ਆਏਗਾ ਇਹ ਜੇ ਉੱਪਰ ਤੇ ਆਂਦੇ ਨਾ ਫਿਰ ਵਿੱਚੇ ਵੀ ਚਲਾਉਂ ਜਾ ਵਿੱਚੇ ਵੀ ਸ਼ੋਰਟਕਟ ਲਿਆਵਾ ਆ ਆ ਰਹੇ ਹੁਣ ਦੇਵੀਪੁਰ ਮੇਲਾ ਚੇਤ ਕੇ ਨਰਾਤੇ ਭਰੂਗੇ ਹੁਣ ਮੱਥਾ ਟੇਕ ਜੂਗੇ ਅੱਪਾ ਵੀ ਜਾਂਦੇ ਵਿੱਚੇ ਇਥੇ ਤੇ ਚੜੇ ਗਿਆ ਹਰਿਆਣੀ ਗਾ ਜੈ ਮਾਤਾ ਰਾਨੀ ਕੀ ਆੰਦੇ ਵੇ ਆਉਂਗੇ ਹੁਣ ਤਾਂ ਚਲ ਆਪਣੇ ਅੱਗੇ ਜਾਣਾ ਏ ਇਹਦੇ ਉਪਰ ਬਣਾ ਦੇ ਉਹ ਰੇਪਰ ਨੂੰ ਹੂੰ ਜਿਹੜੇ ਲੋਕਾਂ ਨੇ ਤੁਰ ਕੇ ਜਾਣਾ ਏ ਪਾ ਰਸਤਾ ਨਹੀਂ ਖਾਸੀ ਤੇ ਰਗਿਆ ਪਾਪਾ ਜੀ ਤੁਸੀਂ ਆਏ ਨਹੀਂ ਹੈ ਇਧਰ ਨੂੰ ਹਾਂ ਮੈਂ ਭਰਤੀ ਉੱਲੀ ਹੋਇਆ ਵਾਂ ਨਹੀਂ ਉਹ ਤਾਂ ਠੀਕ ਹੈ ਮੈਂ ਕਿ ਹੁਣ ਖਾਸੀ ਤੇ ਰਹੋਗੇ ਤੁਸੀਂ ਆਏ ਨਹੀਂ ਇਧਰ ਨੂੰ ਅੱਧੇ ਭੀੜ ਹੋ ਰਹੀ ਏ ਹੁਣ ਤਾਂ ਭੀੜ ਹੋਣੀ ਸ਼ੁਰੂ ਹੋ ਜਾਈਗੀ ਦੇਖੀ ਅੱਗੇ ਅੱਗੇ ਹੂੰ ਲੱਗ ਜੂ ਬੀਬੀਓ ਇੱਕ ਬੰਦਾ ਉਪਰ ਉਹ ਚਾਚੇ ਨੂੰ ਕਹ ਦੱਸ ਰਦਾ ਹੈ ਕਰਵਾਣ ਜਾਈ ਮਾਤਾ ਕੇ ਆਪਣਾ ਬੋਤਲ ਇੱਕ ਵਾਰੂ ਆ ਦੇਖ ਲਾਈਨਾਂ ਲੱਗੀਆਂ ਆਂਦਾ ਦੇਖੀ ਲਾਈਨਾਂ ਲੱਗੀਆਂ ਚੇਤਕੇ ਨਰਾਤੇ ਐ ਦੇਵੀਪੁਰ ਮੱਥਾ ਟੇਕਣਾ ਆ ਮੈਂ ਸਾਰੇ ਅੱਛਾ ਹਮ ਬਸ ਹੁਣ ਹੋ ਜਾਨੇ ਚੇਤਕੇ ਨਰਾਤੇ ਚਲ ਆ ਦੇਖ ਅੰਦਰ ਲਾਈਨ ਆ ਦੇਖ ਕਿਉਂ ਜੀ ਅੰਦਰ ਲਾਈਨ ਦੇਖੋ ਕਿੰਨੀ ਲੰਬੀ ਐ ਅੰਦਰ ਤਾਂ ਬਹੁਤ ਤਗੜੀ ਲਾਈਨ ਹਾਂ ਔਰੇ ਹਮ ਤਾਂ ਫੇਰ ਵੀ ਪਲੰਗ ਰਹੇ ਐ ਫੇਰ ਨਿਰਨ ਗੱਡੀਆਂ ਲੰਘਣ ਦੇਣੀਆਂ ਆ ਦੇ ਕਿੱਥੇ ਤੱਕ ਹੋ ਨਾ ਪਹਿਲਾਂ ਵੀ ਲੋਕ ਲੱਗੇ ਤੇ ਇਹ ਗੁੰਮਚੀ ਜਾ ਚੌਕ ਐ ਸਿੱਧਾ ਆਹ ਦੇਖੋ ਕੀ ਕਰਤਾ ਬੰਦੇ ਆ ਇਧਰ ਸ਼ੇਰਾਂ ਵਾਲਾ ਗੇਟ ਆ ਆਇਓ ਸ਼ੇਰਾਂ ਵਾਲਾ ਗੇਟ ਨਾਕ ਮੰਦਰ ਐ ਉਰਖਾ ਨਾਲ ਲੰਘਣਾ ਚੋੜੀ ਪੁੰਵੇ ਦਾ ਬੱਲੇ ਦਾ ਬੋਟ ਹੈਂ ਕੀ ਕਰੇ ਪਪਾਈ ਬੱਲੇ ਦਾ ਬੋਟ ਫਿਰ ਤੇ ਬੱਬੇ ਦਾ ਬਿਜਲੀ ਬੋਰਡ ਦਾ ਨਾ ਹੋਰ ਸ਼ੇਰਾਂ ਵਾਲਾ ਤੇ ਤਬ ਕਿਹੜੀ ਬੋਸਟ ਦੀ ਵੀ ਆਈ ਸਟੂਡੈਂਟ ਤਾਂ ਇਹ ਬਰਾਮ ਤੇ ਸੋਹਰੇ ਦੇ ਲੈ ਗੱਡੀ ਕੀ ਰਾਖੀ ਰੱਖੀ ਹੋਈ ਪੂਰੀ ਲੋ ਜੀ ਅਸੀਂ ਉਰੇ ਬੈਠੇ ਆ ਕਿੱਥੇ ਆਪਾਂ ਹਾਂ ਰੇ ਆਪਾਂ ਉਰੇ ਕਾਰ ਮਾਰਕੀਟ ਦੀ ਐ ਕਵਾੜੀ ਮਾਰਕੀਟ ਤੋਂ ਟਰੈਕਟਰ ਦਾ ਪੰਪ ਚੱਤ ਗਿਆ ਇੱਕ ਮਾਨ ਲੈ ਕੇ ਆਇਆ ਤੇ ਮੈਨੂੰ ਉਰੇ ਲਿਆਂਕੇ ਬਿਠਾ ਦਿੱਤਾ ਕਵਾੜ ਮਾਰਕੀਟ ਮਾ ਆਪਾਂ ਲੱਗੇ ਰਹੇ ਹਾਂ ਫਿਊਰੀ ਬੈਠ ਜਾਣਾ ਕੀ ਤੇ ਨਹੀਂ ਹਾਂ ਮੈਂ ਕੰਟੇਨਰ ਵਿੱਚ ਜਾ ਜਾਂਦੇ ਹਾਂ ਉਹਦੋਂ ਨੇ ਆਰਡਰ ਕਰਕੇ ਮੰਗਾਇਆ ਕੁਝ ਖਾਣੇ ਵਾਸਤੇ ਆਪ ਦਾ ਘਰ ਦੇ ਰੋਟੀਆਂ ਖਾ ਕੇ ਮੈਂ ਰੋਟੀ ਵੀ ਨਹੀਂ ਖਾ ਸਕੀ ਵਿਚਾਰੀ ਕੰਮ ਕਰ ਕਰਨੀ ਮਨ ਨਹੀਂ ਬੀਤ ਕੰਟੀਨਿਊ ਹੋਣ ਕਾਸਤੇ ਇਹਦੀ ਮੈਨੂੰ ਕੀ ਪਤਾ ਤਾਂ ਵੀ ਮੈਂ ਥੋਖਾ ਕਰੂੰਗੇ ਜਾ ਫਿਰ ਕੰਟੀਨਿਊ ਜਾ ਬਸ ਇੱਕ ਬਾਲ ਹੈ ਬਾਲੇ ਧੋਖਾ ਦੇ ਕੇ ਮਿਲਿਆ ਕਰਿਆ ਨਾ ਧੋਖਾ ਕਲਾ ਮੈਨੂੰ ਰਸਮਿੰ ਲੈ ਕੇ ਕਿਉਂ ਆਇਆ ਤਾਂ ਫਿਰ ਗਿਆ ਨਾ ਤੈਨੂੰ ਕੰਟੀਨਿਊ ਜਾਣੇ ਵਾਸਤੇ ਪਾਪੇ ਤੇ ਬਚਨੇ ਵਾਸਤੇ ਆਪਣੇ ਬਚਨਾ ਕੰਟੀਨਿਊ ਮੇ ਜਾਣੇ ਕਿ ਪਲੀਦੀ ਮੈਂ ਉਧਰ ਅਧਰ ਨੂੰ ਮੁੜੀ ਗਿਆ ਵੀ ਪਾਪੇ ਹਾਂ ਕਿਉਂ ਨੰਗਿਆ ਉਹ ਰੋਮਾਂ ਦਾ ਬਹੁਤ ਖੜਤਾ ਗਿਆ ਪਿੱਛਾ ਆ ਗਿਆ ਆਦਾ ਗਿਆ <laughs> पापा वैसे ठीक है दिक्कत है, है जो है कहां जंगला के जो मैं मौसम का है जो है गंदा गंदा जा बदलवाई वाई वाला ਕਾਵੇ ਕੰਮ ਕੀ ਕਰਦੇ ਹੋ ਚੱਕਲ ਧਰ ਚੱਕਲ ਧਰ ਕੰਮ ਕੀ ਕਰ ਦਿੰਗੇ ਜੇ ਚੱਕਲ ਧਰ ਲੋ ਦੇਖੋ ਜੀ ਪੈਕੇਜਿੰਗ ਕਰਦੇ ਹੋ ਉਹ ਵਾਲੀ ਪੀਜੀ ਵਾਲੀ ਪੈਕਿੰਗ ਕਿਹ ਐਂ ਦਿੰਦੀ ਫਰੇਰੀ ਰੂੜੀ ਕਾ ਤੇ ਫਰੇਮ ਚੋਟ ਉਹ 300 ਕੋ ਬੋਛੇਰ ਮਿਲ ਗਿਆ ਹਾਂ ਸੱਚੀ ਹਾਂ ਕਮਰਾ ਵਿੱਚ 300 ਰਵੇ ਜੀ ਇਹ ਫੋਟੋ ਕਾ ਜ਼ੀਰੋ ਬੈਲੂਸ ਨੂੰ ਸੇਵ ਨਹੀਂ ਮਤਲਬ ਉਹ ਤਾਂ ਬੈਂਕ ਤੋਂ ਮਨਾਉਂਦੇ ਆ ਉਹ ਦੇਖੀ ਉਹਨੇ ਉਹ ਤਾਂ ਭੇਜੀਆਂ ਨਹੀਂ ਹੈਗੀਆਂ ਸੋ ਸਗੀ ਹੈ ਕੀ ਹੋਰ ਵਿੱਚ ਛੋਨੇ ਲੈ ਆਦਰ ਕੁਲਚੀ ਜੋ ਉਹਨਾਂ ਛੋਨੇ ਇਹੋ ਕਰੇ ਯੂ ਆ ਚਲਾ ਦੋ ਰੱਖ ਕੇ ਕੰਮ ਕਰਾਂਗੇ ਯੂ ਆ ਚਿੱਟਾ ਟਿੱਕ ਚਲਾ ਲਾ ਗਿਆ ਉਹ ਐਂ ਕਰੀ ਖੜ ਜਾ ਪਹਿਲਾਂ ਆਪਾਂ ਆ ਖਾਈਏ ਫਿਰ ਇਹਦੇ ਵਿੱਚ ਚਟਨੀ ਪਾ ਲੇਗੇ ਪਲੇਟ ਨਹੀਂ ਦੀਨ ਨਾ ਪਲੇਟ ਬੱਪਾ ਇਹ ਨਾ ਤੇ ਲੈ ਲਵਾਂ ਨਹੀਂ ਖਬਰ ਕਿ ਅੱਜ ਹੀ ਹੋਣੀ ਡਿਸਪੋਜ਼ੇਬਲ ਪਲੇਟ ਹੋਏਗੀ ਦੇਖਿਓ ਆਪਾਂ ਘਰਾਂ ਦੇ ਵੀ ਕੋਈ ਉਹ ਕੋਲੀਆਂ ਕਿੱਲੀਆਂ ਪਹਿਲਾਂ ਪਈਆਂ ਹੋਣਗੀਆਂ ਵਿੱਚ ਹੁਣ ਹੈ ਨਹੀਂ ਉਦੋਂ ਪਹਿਲਾਂ ਆ ਖਾ ਆ ਖਾਓ ਪਹਿਲਾਂ ਚਟਨੀ ਪਾ ਲਵਾਂ ਪਹਿਲਾਂ ਆਤਾ ਖਾ ਲੋ ਲੱਭਟੋਰੀ ਦੇ ਦਾਲ ਜਰਨਾ ਉਹ ਰਿਸ਼ਤ ਯੋਗਰ ਕਾ ਕੱਤੇ ਦੇ ਰਿਹਾ ਤੈਨੂੰ ਲਵਾ ਆਏ ਹੋਏ ਇਹ ਸਮੁਸੇ ਵੀ ਹੈ ਦੇਖ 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 ਇਹ ਪੜਾਉਣਾ ਦੇ ਇਹ ਤਾਂ ਰੋਟੀ ਖਾ ਕੁਲਚੇ ਵਾਲੀ ਇਹ ਉਹ ਤਾਂ ਆਪਣਾ ਘਰ ਨਹੀਂ ਬਣਾਇਆ ਤੇ ਇਹ ਜਿਹੜੀ ਗਾਣੇ ਵਾਲੀ ਹੈ ਉੱਪਰ ਲੱਗ ਲਿਆ ਫਿਰ ਬੜੀ دیر ਮਾਇਆ ਆਲਡਰ ਕਰਦਾ ਹੋਰ ਦੂਰ ਤੋ ਲੈ ਬੱਪਾ ਇਹ ਫਿਰ ਲੈ ਲੈ ਉੱਪਰ ਰੱਖ ਲੈ ਲੋ ਜੀ ਅਸੀਂ ਗੱਡੀ ਵਿੱਚ ਬੈਠ ਕੇ ਕਰ ਰਹੇ ਹਾਂ ਕੁਲਚੇ ਛੋਲੇ ਤੇ ਨਾਲੇ ਹਾਰੇ ਸਪਰਿੰਗ ਰੋਡ ਸ਼ੂਗਰ ਆਪਣੇ ਹੋਰ ਨਹੀਂ ਮੰਗਾਇਆ ਹੈ ਨਾ ਹਾਂ ਹਾਂ ਕੀ ਐਨਟੇਸਟੀ ਜੇ ਨਹੀਂ ਹੈਗੀ ਹਾਂ ਸਪਾਈਸੀ ਜੇ ਨਹੀਂ ਆਪਾਂ ਨੇ ਲਾਪੀ ਨੂੰ ਆਪਾਂ ਦੇ স্মਲ ਸਾਈਜ਼ ਪੀਸੇ ਮੰਗਾਇਏ ਸੀ ਨਾ 1 ਮਿੰਟ ਹੈ ਆਪਾਂ ਨੇ ਉਹ ਪਾਪਾ ਆਪਾਂ ਨੇ ਲਾਪੀ ਨੂੰ ਬਥੇ ਸਮਾਲ ਪੀਜ ਮੰਗਾਇਆ ਸੀ ਹਾਂ ਕਿੰਨੇ ਛੋਟੇ ਰਏ ਸਮਾਲ ਪੀਜ ਸੂਨਾ 1000 ਕੋਈ 900 ਕੋਈ 100 ਵੀ ਹੋ ਗਈ ਉਹ ਹਿੰਪਾਈਂ ਦੇ ਲੈ ਹਾਂ ਇਹ ਚੱਲੋ ਪਾਸਾ ਕਰਦੇ ਹਾਂ ਨਾ ਮਾਂ ਔਰ ਇਹਨਾਂ ਚੁਲੀ ਫਲੈਕਸ ਲੌਦੀ ਆਪਾਂ ਖਾਣ ਲੱਗੇ ਪੀਦਾ ਕਿੰਨੇ ਸਾਲਾਂ ਬਾਅਦ ਕੱਲ ਵੀ ਖਾਏਗਾ ਕੱਲ ਦਾ ਖਾਏ ਦੋ ਉਹ ਤਾਂ ਠੀਕ ਹੈ ਕੋ ਬੋਲ ਲੈਂਗੇ ਇੱਕ ਪਿੱਛੇ ਰੱਖ ਦੋ ਆ ਵੀ ਚਾਹ ਹਾਂ ਲਿਆਉਣ ਕਿ ਪਿੱਛੇ ਐਨਾ ਮੇਰੀ ਰੱਖ ਲੈਂਗੇ ਅੱਗੇ ਹਾਂ ਵੀ ਇੱਕ ਜੋ ਰੱਖ ਲੈਂਗੇ ਕਿਹੜੀ ਕੰਪਨੀ ਕਾ ਹੈ ਉਹ ਤਾਂ ਆਪਣਾ ਲੋਕਲ ਹੈ ਜਿੱਦਾਂ ਇਹ ਰੈਸਟੋਰੈਂਟ ਕੁਝ ਹੈ ਅੱਛਾ ਉਹ ਤਾਂ ਕੰਪਨੀ ਦੀ ਬੁਲੇਟ ਤਾਂ ਮੰਗੇ ਤੁਸੀਂ ਪਾਪਾ ਤੇ ਚੁੱਪ ਹੋ ਮੈਂ ਕਰਦੀ ਤੁਹਾਨੂੰ ਪਾਪਾ ਹੈਲੋ ਦੋ ਹਾਂ ਨਾ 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 ਅਮਨ ਕਰ ਦਿੱਤੀ ਅਮਨ ਲੈ ਲੈ ਖਾ ਲੋ ਪੀ ਜਾ ਦੱਬਾ ਇਟਾ ਬੜਾ ਹੈ ਆਹ ਦੇਖੋ ਸਾਡਾ ਪੀਜਾ ਛੋਟਾ ਜਿਹਾ ਵੀ ਇਹ ਦੱਬਾ ਹੀ ਬੜਾ ਹੈ ਮੈਂ ਦੇਖਿਆ ਤੂੰ ਮੇਰੇ ਪੀਜਾ ਨਹੀਂ ਖਾ ਰਿਹਾ ਪਿੱਛੇ ਨੂੰ ਦੇਖੀ ਕੀਰ ਕੋਈ ਅਜਿਹੀ ਚੀਜ਼ ਮਿਲਦੀ ਜਿਹੜੀ ਮਨ ਨੂੰ ਹਜਮ ਕਰਨ ਵਾਲੀ ਹੋਵੇ ਜਿਸਮੇ ਨਿੰਬੂ ਹੋਵੇ ਨਿੰਬੂ ਪਾਏ ਪਾ ਪੀਜੇ ਪਰ ਨਿੰਬੂ ਕਿੱਰ ਲਾਵੇ ਓਰੀਗਾਨੋ ਕਿੱਦਾਂ ਵਿੱਚੇ ਐ ਦੇ ਰਹੀ ਐ ਉਹ ਨਹੀਂ ਮਿਲਦੀ ਕਿੱਥੇੋਂ ਹੋਂ ਸੋਸ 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 ਨਹੀਂ ਕਿੱਥੇੋਂ ਹੋਂ ਨਿੰਬੂ ਹੋ ਗਿਆ ਕਿੱਥੋਂ ਬਸ ਬਸ ਉਹ ਦਮ ਇੱਕ ਕਿਆ ਕਹੇਦੀ ਸਾਰੀਆਂ ਲੱਗਿਆ ਬੇਲਪੂਰੀ ਵੀ ਆ ਜੰਮੀ ਜਾ ਬੇਲਪੂਰੀ ਜਮਾਟ ਮੇ ਥੋੜੀ ਮਿਲ ਜੇ ਥੋੜੀ ਟਾਈਮ ਲੱਗਣਾ ਹਾਂ ਮਿਲ ਜੇ ਭਾਈ ਹਾਂ ਉਹ ਬੇਲਬੁਰੀ ਖਾਣੀ ਤੇ ਮੀਜ ਮੈਟੋ ਆ ਅੱਧਾ ਦੋ ਘੰਟਾ ਤੋਂ ਲੱਤ ਬਾਹਰ ਇੱਕ ਚੀਜ਼ ਨਹੀਂ ਚਲੋ ਸਾਸ ਕੱਢੋ ਮੈਂ ਤਾਂ ਇੱਕੇ ਦੇ ਤੋ ਸਾਰਾ ਕੱਲ ਮੈਂ ਕੋ ਤਿੰਨ ਤਿੰਨ ਪੀਜਾ ਮਗਾਨੇ ਤੇ ਤੇਰੇ ਵਾਸਤੇ ਬਾਥਰੂਮ ਮਗਾ ਦੇ ਨਾ ਆਪ ਤਾਂ ਮੈਂ ਰੋਟੀਆਂ ਵੀ ਖਾ ਕੇ ਆਇਆ ਮੈਨੂੰ ਤਾਂ ਮੈਂ ਰੋਟੀ ਵੀ ਨਹੀਂ ਖਾਣ ਦਈ ਘਰ ਤਾਂ ਡਾਈਟ ਕਰਦੀ ਜੇ ਡਬਲ ਬਰੈਕਫਾਸਟ ਮਗਾ ਦਿੰਦੇ ਨਾ 치ਜ਼ ਵੀ ਲਾ ਲਾਗੇ ਨਹੀਂ ਤੇ 치즈 ਗਿਆ ਆ ਕੇ ਅੱਧਾ ਜੋ ਉੱਪਰ ਗੇਰੇ ਵਾਲਾ ਕ ਮਸ਼ਰੂਮ ਹੈ ਕਹ ਹੈ ਅੱਦਾ ਇਹ ਨਾ ਮਸ਼ਰੂਮ ਹੈ ਆ ਚ ਥੋੜੀ ਜਿਹੀ ਰਦਿੰਗੇ ਪਰ ਅਸੀਂ ਖਰਾ ਹੈ ਹੈ ਅੱਦਾ ਹੈ ਪਕਾਉਂਦੇ ਨਹੀਂ ਇਹ ਮਸ਼ਰੂਮ ਨਹੀਂ ਹੂੰ ਇਹਦੇ ਨਾਲੇ ਛੋਲੇ ਵੀ ਉਹਨੂੰ ਟੋਰੀ ਮਾ ਗਾ ਲੈ ਗੱਡੀ ਵਿੱਚ ਜੰਗ ਲਾ ਦੇ ਆ ਬਿਠਾ ਕੇ ਮਾਨੂੰ ਤਾਂ ਡਰਾਈਵਰ ਹਾਂ ਖਾਈ ਤਾਂ ਗਈ ਬੈਠੀ ਉੱਥੇ ਪਤਾ ਨਹੀਂ ਕਿ ਆ ਬੇਲਪੂਰੀ ਕਿ ਆ ਗਾਇ ਰਿਹਾ ਤਾਂ ਪਤਾ ਨਹੀਂ ਲਾਇਆ ਮੈਂ ਬਸ ਅਮੀਗੋ ਜੂਸ ਪੀ ਮੈਂ ਜਾਂਦੇ ਮੈਨੂੰ ਪਤਾ ਨਹੀਂ ਕੀ ਚੀਜ਼ ਆ ਬੇਲਪੂਰੀ ਦੇਖਿਆ ਚੌਲ ਐ ਨੁਕੀਨ ਐ ਬਸ ਭਗੋੜੀਆਂ ਜਿਹਾ ਲਾ ਬੇਲਪੂਰੀ ਦੇ ਹੋਲੀ ਹੈ ਕਾਗਜ਼ਾ ਕਾਗਜ਼ੇ ਹੁਣ ਨਹੀਂ ਜਾਂਣਾ ਯੋ ਕੱਟ ਨਹੀਂ ਹੈ ਮੈਂ ਚਮਚਾ ਖਾ ਲੋ ਚਮਚਾ ਚਮਚਾ ਲੈ ਲਿਆ ਖਾ ਗਏ ਚ ਪਾਪਾਈ ਨੇ ਕੱਢਣੀ ਹੈ ਫालतੂ ਜਬੀ ਜਿਆਦਾ ਹੈ ਯੋ ਕਿ ਕਰਾਂ ਇਸ ਵਿੱਚ ਇਸ ਵਿੱਚ ਪਈ ਇੱਕ ਬਲੇ ਉਧਰ ਤੇ ਹੀ ਕੱਢ ਗਏ ਉਧਰ ਕੱਢੀ ਜਾ ਭਰੀ ਵੀ ਆਊਗੀ ਕੱਟ ਕੱਟ ਬਾਬੇ ਮੈਂ ਕੱਢ ਦਿਆਂ ਮੈਂ ਖਾ ਲਾਂ ਕਿੱਦੋਂ ਹੋਣਾ ਖਾਲੀ ਬੈਲਟ ਨਾਲ ਲਾ ਲਿਆ ਕੋਈ ਸਾਰੇ ਨਹੀਂ ਹੈ ਭਾਈਆ ਫੁੱਲ ਸੜ ਗਏ ਮਾਣ ਥੋੜੀ ਜਿਹੀ ਚੁਗਾ ਦਿੱਤੀ ਹੌਲੀ ਜਿਹਾ ਆਵਣ ਤਾਂ ਕਿਉਂ ਨਹੀਂ ਸੀ ਲੰਘ ਜਿੱਦਾਂ ਮੋੜ ਮੋੜ ਨਾਲ ਹੋ ਰਿਹਾ ਤੇ ਹੋਰ ਨਹੀਂ ਹੈ ਕੋਈ ਤੇਰੀ ਵੀ ਨਹੀਂ ਆਇਆ ਪਰੇ ਹੋ ਕਿਹੜੋ ਗੰਦੇ ਨਾਲੇ ਜੇ ਹਾਂ ਉਹ ਹੀ ਨਹੀਂ ਹੈ ਮਲਵੇ ਮਾਰਕੀਟ ਆਈਗੀ ਅੱਗੇ ਕਵਾੜੀ ਤੇਰੇ ਕਿਹਨੇ ਮੋੜ ਪਾੜੀ ਮਾਰ ਕੇ ਸ਼ਾਇਦ ਯੂਸੀ ਤੇ ਜਾਂਦਾ ਉੱਥੇ ਚੱਲ ਜੀ ਨਹੀਂ ਮੋੜ ਚਲੇ ਪੇੜ ਨਹੀਂ ਤਸਲੇ ਨਦਰ ਭਾਈ ਇੰਡੀਕੇਟਰ ਲਾ ਕੇ ਦੱਸਾਂ ਵੀ ਹਮੇ ਇਧਰ ਉੜਨਾ ਪੱਪੇ ਜਾਂਦੇ ਵਿਲੇ ਜਨੇ ਬਲਟੀ ਤੇ ਲਗੀ ਦੇ ਜੀ ਫਿਰ ਪੈਸੇ ਕੈਸ਼ ਕਟਾਉਣਾ ਬਣਾਵਾ ਤੇ ਰਹਿੰਦੇ ਕੱਲੂ ਲੈ ਜਾਣਾ ਕੱਲੂ ਜੋਸੀ ਬੰਦ ਹੋएगी ਪੂਰੇ ਜੀਪਾ ਉਹ ਵੀ ਤਾਂ ਲੈਣ ਆਏ ਤੇ ਓਹ ਰੀਪਰ ਕੇ ਪਲੇਟ ਪਤਾ ਨਹੀਂ ਕਿ ਆ ਸੁਣਾ ਮੈਂ ਮੈਨੂੰ ਲਵਾ ਬਸ ਆ ਗਏ ਆਉਣ ਇਹਨੂੰ ਮੁੜ ਜਾਣਾ ਹਾਂ ਫੋ ਅਰ ਜੀ ਮੈਨੂੰ ਨਹੀਂ ਰਹਿ ਤਾ ਪਾਪਾ ਨੂੰ ਇਹਦਾ ਟਾ ਰੋਡ ਸਿੱਧਾ ਰੋਡ ਹੈ ਸਿੱਧਾ ਰੋਡ ਹੈ ਆਹ ਸਾਰੀ ਟ੍ਰੈਫਿਕ ਕੱਟੇ ਆਪਾਂ ਜਿਹੜੀ ਮੈਂ ਤੂੰ ਜਿਹੜੀ ਮੈਂ ਤੁਸੀਂ ਕਹਿੰਦੇ ਨਾ ਉਹ ਸਾਰੀ ਟ੍ਰੈਫਿਕ ਕੱਟ ਗਏ ਆਪਾਂ ਤਾ ਪਹੁੰਚ ਗਏ ਬਸ ਇੱਧਰ ਚੱਤਾਂ ਤਾਂ ਮੈਂ ਕੰਟੀਨੂ ਆਲੀ ਲੱਗੇ ਕਿੰਨੀ ਬਾੜੀ ਕਰੀ ਜੇ ਅਪਣੀ ਪਿੰਡ ਦੇ ਬਿਠਾਉਣੇ ਤੱਕ ਜੀ ਆਪਾਂ ਨੂੰ ਕੰਟੀਨਰ ਮੇ ਜਾਣਾ ਹੋਈ ਕਰ ਉਹਨਾਂ ਨੂੰ ਅੱਜ ਕਰੀਂਗੇ ਨਹੀਂ ਕਿਤੇ ਜਾਣਾ ਨਹੀਂ ਹੁੰਦਾ ਮੈਂ ਤਾਂ ਮੈਂ ਨਹੀਂ ਆਣਾ ਤਾਂ ਉਹ ਕਿੱਥੇ ਹੈ ਤਾਂ ਮੈਂ ਉੱਤੇ ਕਿਉਂ ਚਲਾਂ ਹਾਂ ਉੱਤੇ ਕਿਉਂ ਚਲਾਂ ਹਾਂ ਉਹ ਟੱਕ ਚ ਲਾ ਲੈ ਤੂੰ ਗੱਡੀ ਫਿਰ ਮੈਂ ਚਲਾ ਲਾਂਗਾ ਬੈਠ ਕੇ ਤੰਕ ਅੱਖ ਗਿਆ ਮੈਂ ਇੱਥੇ ਜਿਹੜੇ ਹਮੇ ਬੈਠੇ ਆ ਵਿੱਚ ਮੈਂ ਤਾਂ ਜੰਮੇ ਵੀ ਨਹੀਂ ਬਾਹਰ ਨਿਕਲ ਤਾ ਬਾਹਰ ਘੁੰਮ ਵੀ ਆਏ ਕਿਆ ਕਿਆ ਖਾਇਆ ਤੇ ਜਿਮੇ ਟੋਗਾ ਚਲ ਜੋ ਉਹ ਤਾਂ ਸੌਣਾ ਨਹੀਂ ਹੋਇਆ ਮੇਰੇ ਬਾਹਰ ਘਰਦੇ ਪੂਰਾ ਇੱਕ ਬੰਦੇ ਨੇ ਹੈ ਨਾ ਖੂਲਾ ਆਇਆ ਬਾਬਾ ਕੋਈ ਬੰਦੇ ਨਾਲੇ ਮਾ ਛਿੰਡਾਂ ਵਸ ਬਲਦ ਜੋੜਨੇ ਉਹ ਜਾਂਦੇ ਠੀਕ ਹੈ ਹਨਾ ਤਕੀਬ ਇਹ ਹੋ ਰਹੀ ਜੀ ਆ ਵਾਹ ਰਾਣੀ ਨਾਤ ਪਾ ਗਏ ਹਨਾ ਪਾਪਾ ਜੀ ਜੋ ਨਦੀ ਐ ਨਦੀ ਦਾ ਪੂਲਾ ਆ ਇਹ ਮੇਰੇ ਕਿਹਨੇ ਕਵਾੜੀ ਵਿਜਾਰਾ ਹੈ ਹਾਂ ਇਧਰ ਕਵਾੜੀ ਵਿਜਾਰਾ ਹੈ ਟਰੈਕਟਰ ਮਾਰਕੀਟ ਹੈ ਅੱਬੇ ਬਸ ਇਹ ਤਾਂ ਕਵਾੜੀ ਵਿਜਾਰਾ ਸਾਰ ਖੱਬੇ ਬਸ ਖੱਬੇ ਪਾਪਾ ਜੀ ਜਿੱਥੇ ਬਸਾਂ ਵਿੱਚ ਬੋਟਰ ਟਰੈਕਟਰ ਖੜੀ ਇਹ ਖੱਬਾ ਹੈ ਖੱਬਾ ਇਧਰ ਗਦਾਮ ਹੈ ਨਾ ਨਹੀਂ ਉਹ ਗਦਾਮ ਇਧਰ ਮੈਂ ਆ ਗਿਆ ਵਾ ਮੈਂ ਸਮਾਨ ਲੈ ਕੇ ਗਿਆ ਤਾਂ ਗੱਡੀ ਪੂਰੇ ਤੇ ਹਾਂ ਇਧਰ ਗਦਾਮ ਵਾਧੇ ਤੇ ਆਦਾ ਮਨ ਸਮਾਨ ਲੈ ਲੈਣੀ ਤਾਂ ਪਰ ਬਹੁਤ ਕਾਰਾਂ ਖੜੀਆਂ ਨੇ ਟੋੜ ਟੋੜੀ ਪਈਆਂ ਗਦਾਮਾਂ ਵਾਖੜੇ ਜੋ ਹੀ ਲਾਇਸੈਂਸ ਬਣਾਣਾ ਹੁਣ ਕਿਹੜਾ ਕਬਾੜੀਆਂ ਦਾ ਹਾਂ ਕਬਾੜੀ ਬਜ਼ਾਰ ਨਾਲ ਆਹ ਦੇਖ ਆਪਾਂ ਦੇਖਣਾ ਬਸ ਇਹੋ ਆਗੇ ਹੰਕਾਰ ਦੇ ਬਾਹਰ ਕਾ ਬਾਹਰ ਕਾ ਵੀਰਦੀ ਮੋੜ ਆ ਗਈ ਹੋਰ